ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਨੇ ਚੈਨਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਅੱਜ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਇਹ ਗੀਤ ਨਾ ਬਹੁਤ ਪੁਰਾਣਾ ਹੈ ਤੇ ਮੇਰਾ ਪਹਿਲਾਂ ਵੀ ਅਸੀਂ ਸ਼ਾਇਦ ਪਾਇਆ ਹੋਇਆ। ਇੱਕ ਮੋਗੇ ਦੇ ਕੋਲੇ ਪਿੰਡ ਦਾ ਨਾਂ ਭੁੱਲ ਗਈ, ਭੈਣ ਵਾਰ-ਵਾਰ ਕਹਿੰਦੀ ਵੀ ਮੈਂ ਅਸੀਂ ਤੁਹਾਡੇ ਮੂੰਹੋਂ ਸੁਣਨਾ। ਉਹ ਕਹਿੰਦੀ ਅਸੀਂ ਇਹਨੂੰ ਗੀਤ ਨੂੰ ਬਹੁਤ ਸੁਣਦੇ ਹਾਂ ਤੇ ਸਾਡੇ ਤਾਂ ਬੰਦੇ ਵੀ ਸੁਣਦੇ ਨੇ, ਤੇ ਕਹਿੰਦੀ ਵੀ ਤੁਸੀਂ ਦੁਬਾਰਾ ਸਾਨੂੰ ਗਾ ਕੇ ਸੁਣਾਓ। ਮੈਂ ਤਾਂ ਮਸਾਂ ਲੱਭਿਆ ਤੇ ਫਿਰ ਮੈਂ ਤੇ ਸੁਣਾਉਂਦੀ ਹਾਂ। ਇਹ ਲੰਬਾ ਇਹ ਵੀ ਥੋੜ੍ਹਾ ਜਿਹਾ, ਇਹ ਗੀਤ ਨੂੰ ਅਖੀਰ ਤੱਕ ਸੁਣਿਓ। ਤੇ ਇਹਦੇ ਵਿੱਚ ਵੀ ਜਿਵੇਂ ਪਹਿਲਾਂ ਵਣਜਾਰੇ ਨਹੀਂ ਹੁੰਦੇ, ਚੂੜੀਆਂ ਲੈ ਲਓ, ਸੁਰਮਾ ਲੈ ਲਓ, ਦਾਤਣ ਲੈ ਲਓ, ਹੈ ਨਾ। ਜੇ ਦਾਤਣ ਪਤਾ ਕਿਹੜੀ, ਦੰਦਰਾਸੇ ਨੂੰ ਕਹਿੰਦੇ। ਤੁਸੀਂ ਹੁਣ ਤਾਂ ਕੋਈ ਕੁੜੀਆਂ ਉਹਨੂੰ ਵਰਤਦੀਆਂ ਨਹੀਂ, ਸਾਡੇ ਵੇਲੇ ਤਾਂ ਦੰਦਰਾਸਾ ਉੱਥੇ ਵਿਆਹਾਂ 'ਚ ਵੀ ਆਉਂਦਾ ਹੁੰਦਾ ਸੀ। ਦੰਦਰਾਸਾ ਸੁਹਾਗ ਤਿਆਰੀ ਦੇ ਵਿੱਚ ਉਹ ਬੁੱਲ ਮਤਲਬ ਲਾਲੀ 'ਤੇ ਹੋ ਜਾਂਦੇ ਸੀ ਤੇ ਉਹ ਵੀ ਸਿਹਤ ਵਾਸਤੇ ਵੀ ਉਹ ਬਹੁਤ ਵਧੀਆ ਸੀ। ਹੁਣ ਲੋਕ ਨਹੀਂ ਉਹਨੂੰ ਕਰਦੇ, ਹੁਣ ਤਾਂ ਲਿਪਸਟਿਕ ਤੇ ਆਹ ਬਣਾਉਟੀ ਚੀਜ਼ਾਂ ਬਾਹਲੀਆਂ ਨੇ, ਪਰ ਜੇ ਉਹਨੂੰ ਹੁਣ ਵੀ ਵਰਤਣ ਉਹ ਬਹੁਤ ਵਧੀਆ। ਤੇ ਉਹ ਵਣਜਾਰੇ ਵੇਚਦੇ ਫਿਰਦੇ ਹੁੰਦੇ ਸੀ। ਇਹਨੇ ਇਸ ਗੀਤ ਦੇ ਵਿੱਚ ਉਹਨੂੰ ਵਣਜਾਰੇ ਨੂੰ ਗਾਂਧੀ ਕਿਹਾ। ਇਹ ਆਪਣੇ ਆਪਣੇ ਇਲਾਕੇ ਦੀਆਂ ਬੋਲੀਆਂ ਨੇ ਤੇ ਮੈਂ ਤੁਹਾਨੂੰ ਗਾਂਧੀ ਕਹਿ ਕੇ ਸੁਣਾਉਂਗੀ। ਤੇ ਉਹਦਾ ਘਰ ਵਾਲਾ ਗਿਆ ਹੋਇਆ ਪਰਦੇਸ ਤੇ ਫਿਰ ਉਹ ਉਹਨੂੰ ਬੁਲਾਉਂਦੀ ਹੈ ਤੇ ਬਾਕੀ ਤੁਸੀਂ ਗੀਤ 'ਚ ਸੁਣਿਓ। ਤੇ ਫਿਰ ਉਹ ਫਿਰ ਅਖੀਰ ਦੇ ਵਿੱਚ ਤਾਂ ਹੀ ਪਤਾ ਲੱਗੂ ਤੁਹਾਨੂੰ ਜੇ ਤੁਸੀਂ ਅਖੀਰ ਤੱਕ ਸੁਣੋਗੇ ਗੀਤ ਨੂੰ, ਫਿਰ ਉਹ ਕਿੱਥੇ ਆਦਮੀ ਨੂੰ ਫਿਰ ਉਹਨੇ ਕੀ ਕਿਹਾ, ਜਵਾਬ ਦਿੱਤਾ ਹੈ। ਤੇ ਲਓ ਮਾਣੋ ਇਸ ਸੋਹਣੇ ਜਿਹੇ ਗੀਤ ਦਾ ਆਨੰਦ। ਤੇ ਫਿਰ ਨੁਕਤਾ ਜਿਹੜਾ ਮੈਂ ਪਾਉਂਗੀ ਉਹ ਪੇਟ ਦੀ ਚਰਬੀ ਘਟਾਓ, ਪਹਿਲਾਂ ਹੀ ਪਾਇਆ ਹੋਇਆ ਤੇ ਜਿਹਨੇ ਕਰਿਆ ਉਹ ਕਹਿੰਦੇ ਵੀ ਸਾਨੂੰ ਸਹੀ ਆਇਆ, ਤੇ ਉਹ ਦੁਬਾਰਾ ਰਿਪੀਟ ਕਰੂੰਗੀ। ਤੇ ਲਓ ਮਾਣੋ ਹੁਣ ਤੁਸੀਂ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ।
ਇੱਕ ਗਾਂਧੀ ਸੀ ਆਇਆ ਬੇ, ਦਾਤਣ ਸੁਰਮਾ ਸੀ ਲਿਆਇਆ ਵੇ, ਗਲੀਏ ਹੋਕਾ ਸੀ ਲਾਇਆ ਵੇ, ਆ ਜਾ ਆ ਜਾ ਵੇ ਗਾਂਧੀਆ ਘਰ ਮੇਰੇ ਵੇ, ਆ ਜਾ ਆ ਜਾ ਵਣਜਾਰਿਆ ਘਰ ਮੇਰੇ। ਕੀ ਕਰੇ ਆਵਾਂ ਨੀ ਗੋਰੀਏ ਘਰ ਤੇਰੇ, ਸੱਸੂ ਬੈਠੀ ਨੀ ਗੋਰੀਏ ਵਿੱਚ ਵਿਹੜੇ, ਆ ਨੀ ਸਕਦਾ ਨੀ ਗੋਰੀਏ ਘਰ ਤੇਰੇ। ਮੈਂ ਤਾਂ ਰੂੰ ਮੰਗਵਾਵਾਂ ਵੇ ਨਾਲੇ ਤਾੜਾ ਮੰਗਾਵਾਂ, ਵੇ ਸੱਸ ਨੂੰ ਪੇਕੇ ਪਹੁੰਚਾਵਾਂ। ਆ ਜਾ ਆ ਜਾ ਵੇ ਗਾਂਧੀਆ ਘਰ ਮੇਰੇ। ਮੈਂ ਤਰਖਾਣਾਂ ਦੇ ਜਾਵਾਂ ਵੇ ਸੋਹਣਾ ਮੰਜਾ ਬਣਵਾਵਾਂ, ਵੇ ਆਪਣੇ ਕਮਰੇ ਢਹਾਵਾਂ। ਵੇ ਮੰਜੇ ਪੈ ਜਾ ਵੇ ਗਾਂਧੀਆ ਘਰ ਮੇਰੇ। ਮੈਂ ਲੋਹਾਰਾਂ ਦੇ ਜਾਵਾਂ ਵੇ ਚੰਦਨੇ ਚੌਂਕੀ ਬਣਾਵਾਂ, ਵੇ ਆਪਣੇ ਕੋਲ ਢਹਾਵਾਂ। ਵੇ ਆ ਜਾ ਬਹਿ ਜਾ ਵੇ ਗਾਂਧੀਆ ਕੋਲੇ ਮੇਰੇ। ਮੈਂ ਤਾਂ ਮੈਰੇ ਦੇ ਜਾਵਾਂ ਵੇ ਖੂਹ ਤੋਂ ਜਲ ਮੰਗਵਾਵਾਂ, ਵੇ ਉਹਨੂੰ ਗਰਮ ਕਰਾਵਾਂ। ਵੇ ਆ ਜਾ ਨਾਲ ਵੇ ਗਾਂਧੀਆ ਘਰ ਮੇਰੇ। ਮੈਂ ਤਾਂ ਨਾਈਆਂ ਦੇ ਜਾਵਾਂ ਵੇ ਖਾਣਾ ਖੂਬ ਬਣਾਵਾਂ, ਵੇ ਖਾਣਾ ਖਾ ਲੈ ਵੇ ਗਾਂਧੀਆ ਘਰ ਮੇਰੇ।
ਖੂਬ ਸੇਵਾ ਕਰਦੀ ਆ ਉਹਦੀ।
ਮੈਂ ਤਾਂ ਮਾਲੀ ਦੇ ਜਾਵਾਂ ਵੇ ਉਥੋਂ ਕਲੀਆਂ ਲਿਆਵਾਂ, ਵੇ ਸੋਹਣੀ ਸੇਜ ਵਿਛਾਵਾਂ। ਸੇਜਾਂ ਮਾਣ ਲੈ ਵੇ ਗਾਂਧੀਆ ਘਰ ਮੇਰੇ। ਘੋੜੇ ਹਿਣਕਣ ਲੱਗੇ ਵੇ, ਪੌੜੇ ਵੱਜਣ ਲੱਗੇ ਵੇ, ਦਮ ਛਣਕਣ ਲੱਗੇ ਵੇ, ਭੱਜ ਜਾ ਭੱਜ ਜਾ ਵੇ ਗਾਂਧੀਆ ਸਿੰਘ ਆਏ। ਕੀਕਰ ਭੱਜਾਂ ਨੀ ਗੋਰੀਏ ਘਰੋਂ ਤੇਰੇ ਪਿਛਵਾੜੇ ਬਾਰੀ ਵੇ, ਉਹਦੀ ਖਿੜਕੀ ਨਾ ਮਾਰੀ ਵੇ, ਭੱਜ ਜਾ ਭੱਜ ਜਾ ਵਣਜਾਰਿਆ ਘਰੋਂ ਮੇਰੇ। ਜਦ ਮੈਂ ਵਿਹੜੇ ਸੀ ਵੜਿਆ ਨੀ, ਚੀਕੜ ਕੀਹਦਾ ਸੀ ਗੋਰੀਏ ਘਰ ਤੇਰੇ। ਨਿੱਕੀ ਬੱਦਲੀ ਸੀ ਆਈ ਵੇ, ਉਹਨੇ ਰਿਮ ਝਿਮ ਲਾਈ ਵੇ, ਚੀਕੜ ਉਹਦਾ ਸੀ ਮੂਰਖਾ ਘਰ ਤੇਰੇ। ਜਦ ਮੈਂ ਵਿਹੜੇ ਸੀ ਵੜਿਆ ਨੀ, ਜੋੜਾ ਕੀਹਦਾ ਸੀ ਚੜ੍ਹਿਆ ਗੋਰੀਏ ਘਰ ਤੇਰੇ। ਮੇਰਾ ਵੀਰਾ ਸੀ ਆਇਆ ਵੇ, ਮੇਰੀ ਅੰਮੜੀ ਦਾ ਜਾਇਆ ਵੇ, ਨਾਲੇ ਪਿੰਨੀਆਂ ਲਿਆਇਆ ਵੇ, ਜੋੜਾ ਉਹਦਾ ਸੀ ਮੂਰਖਾ ਘਰ ਤੇਰੇ। ਜਦ ਮੈਂ ਚੌਂਕੀ ਸੀ ਚੌਂਕੇ ਸੀ ਚੜ੍ਹਿਆ ਨੀ, ਖਾਣਾ ਕੀਹਦੇ ਲਈ ਬਣਿਆ ਗੋਰੀਏ ਘਰ ਤੇਰੇ। ਤੇਰੀ ਭੈਣ ਸੀ ਆਈ ਵੇ, ਨਾਲ ਪ੍ਰਾਹੁਣੇ ਨੂੰ ਲਿਆਈ ਵੇ, ਖਾਣਾ ਉਹਦੇ ਲਈ ਬਣਿਆ ਮੂਰਖ ਘਰ ਤੇਰੇ। ਜਦ ਮੈਂ ਅੰਦਰ ਸੀ ਵੜਿਆ ਨੀ ਪਲੰਗ ਕੀਹਦਾ ਨੀ ਗੋਰੀਏ ਘਰ ਤੇਰੇ। ਤੇਰਾ ਵੀਰਾ ਜੋ ਆਇਆ ਵੇ ਮੈਂ ਤੇਰੀ ਅੰਮਾ ਦਾ ਜਾਇਆ ਵੇ ਮੇਰਾ ਰੂਪ ਲਵਾਇਆ ਵੇ ਪਲੰਗ ਉਹਦਾ ਵੇ ਮੂਰਖਾ ਘਰ ਤੇਰੇ। ਮੈਂ ਤਰਖਾਣਾ ਦੇ ਜਾਵਾਂ ਨੀ ਉਥੋਂ ਆਰੀ ਲਿਆਵਾਂ ਨੀ ਤੇਰੀ ਧੌਣ ਵਢਾਵਾਂ ਨੀ ਐਨੇ ਔਗਣ ਵਿੱਚ ਗੋਰੀਏ ਨੀ ਤੇਰੇ। ਵੇ ਮੈਂ ਦਰਜੀ ਦੇ ਜਾਵਾਂ ਵੇ ਉਥੋਂ ਕੈਂਚੀ ਲਿਆਵਾਂ ਵੇ ਦਾੜ੍ਹੀ ਮੁੱਛ ਬਣਾਵਾਂ ਵੇ ਕੱਲੀ ਛੱਡੀ ਸੀ ਮੂਰਖਾ ਵਿੱਚ ਵਿਹੜੇ ਵੇ ਕੱਲੀ ਛੱਡੀ ਕਿਉਂ ਮੂਰਖਾ ਵਿੱਚ ਖੇੜੇ।
ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਸੀਂ ਸਾਰੇ ਸਮਝ ਗਏ ਹੋਵੋਗੇ ਗੀਤ ਨੂੰ, ਹੈ ਨਾ? ਤੇ ਇਸ ਤਰ੍ਹਾਂ ਵੀ ਸਮਾਜ 'ਚ ਵਾਪਰਦਾ ਰਹਿੰਦਾ, ਇਹ ਉਹੋ ਜਿਹੇ ਫਿਰ ਗੀਤ ਲਿਖੇ ਜਾਂਦੇ ਨੇ। ਬਹੁਤ ਪੁਰਾਣਾ ਗੀਤ ਹੈ ਇਹ, ਤੇ ਹੁਣ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਹੈ ਨਾ? ਤੇ ਫਿਰ ਉਹੋ ਜਿਹੇ ਗੀਤ ਬਣੀ ਜਾਂਦੇ ਨੇ। ਤੇ ਇਹ ਤਾਂ ਬਹੁਤ ਪੁਰਾਣਾ ਗੀਤ ਹੈ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਭੈਣ ਨੇ ਵਾਰ-ਵਾਰ ਮੈਨੂੰ ਕਿਹਾ, 3-4 ਦਿਨ ਹੋ ਗਏ ਸੀ ਕਹਿੰਦੀ ਨੂੰ, ਤੇ ਅੱਜ ਮੈਂ ਉਹਦੀ ਫਿਰ ਇੱਛਾ ਇਹ ਪੂਰੀ ਕਰਤੀ ਤੇ ਤੁਸੀਂ ਵੀ ਸੁਣ ਲਓ, ਇੰਨਾ ਮੈਂ ਤਾਂ ਹੁਣੀ ਸੁਣਨਗੇ ਇਹਨੂੰ। ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ। ਮੈਂ ਗੀਤਾਂ ਤੇ ਨੁਕਤਿਆਂ ਨਾਲ ਤੁਹਾਨੂੰ ਖੁਸ਼ ਰੱਖਣਾ, ਤੇ ਜੇ ਤੁਸੀਂ ਇਸ ਰਸਤੇ 'ਤੇ ਜਿਹੜਾ ਨੁਕਤਾ ਮੈਂ ਦੱਸਦੀ ਹਾਂ ਵੀ ਹੁਣ ਅਸੀਂ ਅੱਜ ਆਪਣੇ ਇੱਕ ਘਰੇ ਵੀ ਵਰਤਿਆ ਲਿਆ, ਤੇ ਉਹ ਫਿਰ ਮੈਂ ਤੁਹਾਨੂੰ ਫੇਰ ਦੱਸੂਗੀ। ਤੇ ਮੈਨੂੰ ਅਮਰੀਕਾ ਤੋਂ ਫੋਨ ਆਇਆ, ਕਹਿੰਦੇ ਜੀ ਸਾਡੇ ਸਰਦਾਰ ਜੀ ਠੀਕ ਹੋ ਗਏ, ਤੇ ਫਿਰ ਅਸੀਂ ਆਪਣੇ ਘਰੇ ਕਰਕੇ ਦੇਖਿਆ। ਬਾਕੀ ਮੈਂ ਤਾਂ ਮਹਾਂਪੁਰਸ਼ਾਂ ਤੋਂ ਪਾ ਕੇ ਦੱਸ ਦਿੰਦੀ ਹਾਂ, ਕਈ ਭੈਣਾਂ ਫਿਰ ਦੱਸਦੀਆਂ ਜਿਨ੍ਹਾਂ ਨੇ ਕਰ ਲਿਆ ਹੁੰਦਾ। ਹਾਂ, ਜੇ ਤੁਸੀਂ ਇਹਨਾਂ ਰਸਤੇ 'ਤੇ ਤੁਰੋਗੇ ਫਿਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਠੀਕ ਹੁੰਦਾ ਕਿ ਨਹੀਂ ਹੁੰਦਾ, ਤਾਂ ਨਾ ਸਹੀ ਕਰਕੇ ਦੇਖ ਲਓ, ਕਿਹੜਾ ਕੋਈ ਮੁੱਲ ਲੱਗਦਾ ਹੁੰਦਾ, ਹੈ ਨਾ। ਤੇ ਇਹ ਮੋਟਾਪਾ ਘਟਾਓ, ਪੇਟ ਦੀ ਚਰਬੀ ਘਟਾਓ, ਇਹ ਪਹਿਲਾਂ ਹੀ ਮੇਰਾ ਪਾਇਆ ਹੋਇਆ, ਭੈਣਾਂ ਨੇ ਕਰਕੇ ਵੀ ਦੇਖ ਲਿਆ। ਅੱਧਾ ਕੱਪ ਪਾਣੀ ਲੈ ਲਿਆ, 4 ਚਮਚੇ ਗਊ ਮੂਤਰ ਲੈ ਲਏ, ਉੱਥੋਂ ਬੋਤਲਾਂ ਜਿਹੀਆਂ ਲਿਆਓ, ਜੇ ਤਾਜ਼ਾ ਮਿਲ ਜੇ ਤਾਂ ਬਾਹਲਾ ਵਧੀਆ।
ਤੇ ਦੇਸੀ ਗਊ ਦਾ ਹੋਵੇ, ਆਮ ਗਊ ਦਾ ਨਾ ਹੋਵੇ, ਫਿਰ ਕੋਈ ਫਾਇਦਾ ਨਹੀਂ ਹੋਣਾ। ਤੇ ਅੱਧਾ ਵਿੱਚ ਉਹਦੇ ਨਿੰਬੂ ਨਿਚੋੜ ਲਓ, ਬਣਾ ਲਿਆ ਨਿੰਬੂ ਨਿਚੋੜ ਲਿਆ, ਅੱਧਾ ਕੱਪ ਪਾਣੀ, 4 ਚਮਚੇ ਗਊ ਮੂਤਰ, ਅੱਧਾ ਵਿੱਚ ਨਿੰਬੂ ਨਿਚੋੜ ਲਿਆ ਤੇ ਫਿਰ ਇਹਨੂੰ ਗਰਮ ਕਰ ਲਿਆ, ਹੈ ਨਾ, ਕੋਸਾ ਕਰ ਲਿਆ। ਤੇ ਕੋਸੇ ਕੋਸੇ ਦੇ ਵਿੱਚ 10 ਗ੍ਰਾਮ ਸ਼ਹਿਦ ਪਾ ਦਿਓ। ਸ਼ਹਿਦ ਕਦੇ ਗਰਮ ਨਹੀਂ ਕਰਨਾ, ਬਹੁਤੇ ਗਰਮ 'ਚ ਪਾਉਣਾ ਨਹੀਂ, ਸਮਝ ਗਏ? ਨਹੀਂ ਫਿਰ ਉਹ ਨੁਕਸਾਨ ਕਰਦਾ। ਤੇ ਇਹਨੂੰ ਕੋਸੇ ਕੋਸੇ ਦੇ ਵਿੱਚ ਆਪਾਂ ਸ਼ਹਿਦ ਪਾ ਲਿਆ ਇੱਕ ਚਮਚਾ ਭਰ ਕੇ, ਇੱਕ ਚਮਚੇ 10 ਗ੍ਰਾਮ ਵੱਧ ਵੀ ਪੈ ਜੂ ਥੋੜ੍ਹਾ ਜਿਹਾ, ਹੈ ਨਾ, 10 ਗ੍ਰਾਮ ਸ਼ਾਇਦ 2 ਚਮਚੇ ਬਣਦੇ ਹੁਣ, ਦੇਖ ਲਿਓ ਅੰਦਾਜ਼ੇ ਨਾਲ, ਹੈ ਨਾ। ਤੇ ਇਹਨੂੰ ਪੀ ਲਓ, ਇੱਕ ਮਹੀਨਾ ਲਗਾਤਾਰ ਪੀਓ, ਕੋਈ ਬ੍ਰੇਕ ਨਾ ਪਾਓ ਵਿੱਚ। ਇੱਕ ਮਹੀਨੇ 'ਚ ਥੋੜ੍ਹੀ ਚਰਬੀ ਗਲ ਜੂ, ਮਹਾਂਪੁਰਸ਼ਾਂ ਨੇ ਦੱਸਿਆ। ਬਾਕੀ ਤੁਸੀਂ ਕਰਕੇ ਦੇਖ ਲਓ, ਹੈ ਨਾ, ਆਪੇ 5, 7, 10 ਦਿਨਾਂ 'ਚ ਪਤਾ ਲੱਗਣ ਲੱਗ ਜੂ ਵੀ ਸਾਡਾ ਮੋਟਾਪਾ ਘਟਦਾ ਜਾਂਦਾ ਹੈ ਨਾ। ਤੇ ਇੱਕ ਮਹੀਨੇ ਦਾ ਹੀ ਕੋਰਸ ਹੈ ਇਹ। ਜੇ ਥੋੜ੍ਹਾ ਮੋਟਾ ਘੱਟ ਵੱਧ ਰਹਿ ਜੇ ਤਾਂ ਆਪਾਂ ਹੋਰ ਵੀ 2 ਦਿਨ ਅੱਗੇ ਲੰਘਾ ਸਕਦੇ ਹਾਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਬਸ ਇੱਕ ਸ਼ਹਿਦ ਗਰਮ ਨਹੀਂ ਕਰਨਾ, ਉਹ ਕੋਸੇ ਦੇ ਵਿੱਚ ਹੀ ਪਾਉਣਾ, ਬਸ ਇੰਨਾ ਕੁ ਖਿਆਲ ਰੱਖਣਾ। ਤੇ ਜੇ ਤਾਂ ਤੁਸੀਂ ਉਹ ਬੋਤਲਾਂ ਜਿਹੀਆਂ ਮਿਲ ਜਾਂਦੀਆਂ ਨੇ ਗਊ ਪਿਸ਼ਾਬ ਦੀਆਂ ਬਣੀਆਂ ਬਣਾਈਆਂ, ਜੇ ਤਾਜ਼ਾ ਹੀ ਰੋਜ਼ ਲਿਆਓ ਉਹਨੇ ਫਿਰ ਜ਼ਿਆਦਾ ਫਾਇਦਾ ਕਰਨਾ। ਜਾਂ ਤਾਂ ਵੱਛੀ ਦਾ ਹੋਵੇ ਜਾਂ ਗਊ, ਦੇਸੀ ਗਊ ਦਾ, ਤਾਜ਼ੀ ਸੂਈ ਗਊ ਨਾ ਹੋਵੇ, ਵੀ ਹੁਣੇ ਸੂਈ ਨਾ ਹੋਵੇ, 10-15 ਦਿਨ ਦੀ ਸੂਈ ਨਾ ਹੋਵੇ, 1-2 ਮਹੀਨੇ ਦੀ ਸੂਈ ਹੋਵੇ ਤਾਂ ਵੱਖਰੀ ਗੱਲ ਹੈ, ਹੈ ਨਾ। ਤੇ ਉਹਦਾ ਉਹ ਲੈਣਾ ਅੱਛਾ। ਲਓ, ਸਮਝ ਗਏ ਹੁਣ ਸਾਰੇ। ਤੇ ਹੁਣ ਸਾਨੂੰ ਦਿਓ ਛੁੱਟੀਆਂ, ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਤਾਂ ਜ਼ਰੂਰ ਕਰਿਆ ਕਰੋ, ਫਿਰ ਮੈਨੂੰ ਵੀ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ ਹੈ ਨਾ। ਤੇ ਲਓ, ਮਾਣੋ ਮੇਰੇ ਗੀਤ ਤੇ ਨੁਕਤਿਆਂ ਦਾ ਆਨੰਦ। ਤੇ ਕੱਲ੍ਹ ਨੂੰ ਫੇਰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਆਪਾਂ ਫੇਰ ਮਿਲਾਂਗੇ।